ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana Manpasand Punjabi ਵਿੱਚ। ਜਿਵੇਂ ਕਿ ਸਰਦੀਆਂ ਚੱਲ ਰਹੀਆਂ ਨੇ ਤੇ ਸਰਦੀਆਂ ਵਿੱਚ ਸੂਪ ਪੀਣ 'ਚ ਜਿਹੜਾ ਮਜ਼ਾ ਆਉਂਦਾ ਹੈ, ਉਹ ਰੋਟੀ ਖਾਣ 'ਚ ਵੀ ਨਹੀਂ ਆਉਂਦਾ। ਤੇ ਆਪਾਂ ਇੱਥੇ ਅੱਜ manchow soup ਬਣਾਵਾਂਗੇ। ਇਹਦੇ ਵਾਸਤੇ ਮੈਂ ਇੱਥੇ 1 ਕੱਪ ਬੋਇਲਡ ਨੂਡਲਸ ਲਿੱਤੀਆਂ ਨੇ। ਜੇ ਤੁਹਾਡੇ ਕੋਲ ਇਹ ਨਾ ਹੋਣ ਤਾਂ ਤੁਸੀਂ ਮੈਗੀ ਦਾ ਇੱਕ ਪੈਕੇਟ ਬੋਇਲ ਕਰਕੇ ਲੈ ਸਕਦੇ ਹੋ। ਇਸ ਤੋਂ ਅਸੀਂ ਕ੍ਰਿਸਪੀ ਨੂਡਲਸ ਬਣਾਵਾਂਗੇ ਤੇ ਇਹ ਜਿਹੜੀ ਨੂਡਲਸ ਨੇ, ਇਹ ਸੂਪ ਵਿੱਚ ਬਹੁਤ ਜ਼ਿਆਦਾ ਵਧੀਆ ਕਰੰਚ ਪੈਦਾ ਕਰਦੀਆਂ ਨੇ ਤੇ ਇਸ ਵਾਸਤੇ ਤੁਸੀਂ ਜ਼ਰੂਰ ਐਡ ਕਰਨਾ। ਤੇ ਇੱਥੇ ਹਰੀਆਂ ਸਬਜ਼ੀਆਂ ਲਿੱਤੀਆਂ ਨੇ, 1 ਕੱਪ ਪੱਤਾ ਗੋਭੀ, ਇਹਨੂੰ ਵੀ ਬਰੀਕ ਚੌਪ ਕਰ ਲਿੱਤਾ ਹੈ ਮੈਂ ਤੇ ਇਸ ਤਰੀਕੇ ਨਾਲ ਚੌਪ ਕਰਨ ਨਾਲ ਬਹੁਤ ਵਧੀਆ ਸਵਾਦ ਤੇ ਕਰੰਚ ਆਉਂਦਾ ਹੈ। ਇੱਕ ਪਿਆਜ਼ ਚੌਪ ਕਰਕੇ ਲਿੱਤਾ ਹੈ, ਇੱਕ ਗਾਜਰ ਚੌਪ ਕਰਕੇ ਲਿੱਤੀ ਹੈ ਤੇ ਇੱਕ ਸ਼ਿਮਲਾ ਮਿਰਚ ਵੀ ਚੌਪ ਕੀਤੀ ਹੈ। ਤੇ ਇੱਥੇ ਅਦਰਕ ਹੈ 1 ਇੰਚ ਦਾ ਟੁਕੜਾ ਤੇ ਲਸਣ ਦੀਆਂ 8-10 ਕਲੀਆਂ। ਲਸਣ ਦਾ ਬਹੁਤ ਵਧੀਆ ਸਵਾਦ ਆਉਂਦਾ ਹੈ ਇਹਦੇ ਵਿੱਚ। ਹਰੀਆਂ ਮਿਰਚਾਂ, ਜੇ ਤੁਸੀਂ ਬੱਚੇ ਵਾਸਤੇ ਬਣਾ ਰਹੇ ਹੋ ਤੇ ਹਰੀਆਂ ਮਿਰਚਾਂ ਅਵੋਇਡ ਕਰ ਸਕਦੇ ਹੋ। ਤੇ ਇੱਥੇ ਮੈਂ 2 ਹਰੀਆਂ ਮਿਰਚਾਂ ਲਿੱਤੀਆਂ ਨੇ ਤੇ ਨਾਲ ਅਸੀਂ ਕਾਲੀ ਮਿਰਚਾਂ ਵੀ ਐਡ ਕਰਨੀਆਂ ਨੇ। ਤੇ ਇਸ ਵਾਸਤੇ ਜੇ ਤੁਸੀਂ ਕਰਾਰਾ ਨਹੀਂ ਬਣਾਉਣਾ ਤੇ ਹਰੀਆਂ ਮਿਰਚਾਂ ਅਵੋਇਡ ਕਰ ਸਕਦੇ ਹੋ। ਤੇ ਇੱਥੇ 3-4 ਮਸ਼ਰੂਮ ਲਿੱਤੀਆਂ ਨੇ, ਮਸ਼ਰੂਮ ਜ਼ਰੂਰ ਐਡ ਕਰਨਾ, ਇਹਦੇ ਨਾਲ ਸਵਾਦ ਜਿਹੜਾ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੇ ਸਾਰੀਆਂ ਸਬਜ਼ੀਆਂ ਜਿਹੜੀਆਂ ਨੇ ਉਹ 1/4 ਕੱਪ ਨੇ ਤੇ ਜਿਹੜੀ ਪੱਤਾ ਗੋਭੀ ਹੈ ਉਹ 1 ਕੱਪ ਜਿੰਨੀ ਹੈ ਤੇ ਹਰੀਆਂ ਜਿਹੜੀਆਂ ਡੰਡੀਆਂ ਹੁੰਦੀਆਂ ਨੇ ਧਨੀਏ ਦੀਆਂ, ਉਹ ਵੀ ਲਿੱਤੀਆਂ ਨੇ। ਆਇਲ 2 ਟੇਬਲ ਸਪੂਨ, ਆਇਲ ਦੀ ਥਾਂ ਤੇ ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ। ਤੇ ਇੱਥੇ ਸੋਇਆ ਸੌਸ ਹੈ, ਡਾਰਕ ਸੋਇਆ ਸੌਸ ਲਿੱਤੀ ਹੈ ਤੇ 2 ਛੋਟੇ ਚਮਚ ਡਾਰਕ ਸੋਇਆ ਸੌਸ ਦੇ ਨੇ। ਤੇ ਨਾਲ ਹੀ ਅਸੀਂ ਲਿੱਤੀ ਹੈ 1 ਟੇਬਲ ਸਪੂਨ ਜਿੰਨੀ ਰੈੱਡ ਚਿੱਲੀ ਸੌਸ। ਤੁਸੀਂ ਗ੍ਰੀਨ ਚਿੱਲੀ ਸੌਸ ਦਾ ਯੂਜ਼ ਵੀ ਕਰ ਸਕਦੇ ਹੋ, ਬਟ ਮੈਂ ਇੱਥੇ ਰੈੱਡ ਵਾਲੀ ਲਿੱਤੀ ਹੈ। ਤੇ ਟੇਸਟ ਦੇ ਅਕੋਰਡਿੰਗਲੀ ਅਸੀਂ ਸਾਲਟ ਐਡ ਕਰਾਂਗੇ। ਤੇ ਨਾਲ ਹੀ ਇੱਥੇ ਜਿਹੜਾ ਕੌਰਨਫਲਾਵਰ ਹੈ ਉਹ ਲਿੱਤਾ ਹੈ ਇਹਨਾਂ ਨੂਡਲਾਂ ਨੂੰ ਕੋਟ ਕਰਨ ਲਈ ਤੇ ਸੂਪ ਨੂੰ ਗਾੜਾ ਕਰਨ ਲਈ। ਤੇ ਇੱਥੇ ਲਿੱਤੀਆਂ ਨੇ ਮੈਂ ਵੈਜੀਟੇਬਲ ਸਟਾਕ ਬਣਾਉਣ ਲਈ ਵੇਸਟ ਜਿਹੜੀ ਸਬਜ਼ੀਆਂ ਹੁੰਦੀਆਂ ਨੇ ਉਹ ਲਿੱਤੀਆਂ ਨੇ, ਡੰਠਲ ਗੋਭੀ ਦਾ ਤੇ ਨਾਲ ਹੀ ਗਾਜਰ ਦਾ ਨੜਾ ਤੇ ਗਾਜਰ ਤੇ ਨਾਲ ਹੀ ਜਿਹੜੀ ਵੀ ਤੁਹਾਡੇ ਕੋਲ ਸਬਜ਼ੀਆਂ ਵੇਸਟ ਹੋਣ, ਛਿਲਕੇ ਵੇਸਟ ਹੋਣ, ਜਿਵੇਂ ਕਿ ਮਟਰ ਕੇ ਛਿਲਕੇ, ਆਲੂ ਦੇ ਛਿਲਕੇ, ਉਹ ਸਾਰੇ ਤੁਸੀਂ ਯੂਜ਼ ਕਰ ਸਕਦੇ ਹੋ ਵੈਜੀਟੇਬਲ ਸਟਾਕ ਬਣਾਉਣ ਵਿੱਚ। ਮੈਂ ਇੱਥੇ ਸ਼ਲਗਮ, ਗਾਜਰ ਤੇ ਗੋਭੀ ਦੇ ਡੰਠਲ ਲਿੱਤੇ ਨੇ। ਜੋ ਵੀ ਤੁਹਾਡੇ ਕੋਲ ਛਿਲਕੇ ਤੁਸੀਂ ਸੁੱਟਣ ਵਾਸਤੇ ਰੱਖੇ ਹੋਣ, ਉਹਨਾਂ ਨੂੰ ਚੰਗੀ ਤਰੀਕੇ ਨਾਲ ਧੋ ਕੇ ਤੁਸੀਂ ਪਾਣੀ 'ਚ ਬੋਇਲ ਕਰਕੇ ਵੈਜੀਟੇਬਲ ਸਟਾਕ ਰੈਡੀ ਕਰ ਸਕਦੇ ਹੋ। ਤੇ ਇੱਥੇ ਜਿਹੜਾ ਤੁਸੀਂ ਵੇਖ ਸਕਦੇ ਹੋ ਡੰਠਲ ਲਿੱਤੇ ਨੇ, ਸ਼ਲਜਮ ਤੇ ਨਾਲ ਹੀ ਅਸੀਂ ਗਾਜਰ ਦਾ ਯੂਜ਼ ਕੀਤਾ ਹੈ। 1 ਤੋਂ 1.5 ਲੀਟਰ ਪਾਣੀ ਵਿੱਚ ਅਸੀਂ ਸਾਰੀਆਂ ਸਬਜ਼ੀਆਂ ਪਾ ਕੇ 10-15 ਮਿੰਟ ਵਾਸਤੇ ਬੋਇਲ ਕਰਾਂਗੇ ਤੇ ਸਾਡਾ ਵੈਜੀਟੇਬਲ ਸਟਾਕ ਰੈਡੀ ਹੋ ਜਾਏਗਾ। ਤੇ ਇੱਥੇ ਨੂਡਲਸ ਨੂੰ ਕੋਟ ਕਰ ਲਾਂਗੇ। ਨੂਡਲਸ ਜਿਹੜੀਆਂ ਨੇ ਉਹ ਚੰਗੀ ਤਰ੍ਹਾਂ ਸੁਖਾ ਲਿੱਤੀਆਂ ਸਨ ਮੈਂ ਤੇ ਨਾਲ ਹੀ 2 ਟੇਬਲ ਸਪੂਨ ਜਿੰਨਾ ਕੌਰਨਫਲਾਵਰ ਪਾ ਕੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਕੋਟ ਕਰ ਲਾਂਗੇ। ਇਸ ਤਰੀਕੇ ਨਾਲ ਕੋਟ ਕਰਨ ਨਾਲ ਜਦ ਅਸੀਂ ਨੂਡਲਸ ਫਰਾਈ ਕਰਨੇ ਆ ਤੇ ਬਹੁਤ ਜ਼ਿਆਦਾ ਕਰਾਰੀ ਹੋ ਜਾਂਦੀਆਂ ਨੇ ਤੇ ਸੌਫਟ ਵੀ ਨਹੀਂ ਪੈਂਦੀ ਛੇਤੀ ਛੇਤੀ। ਤੇ ਇਸ ਵਾਸਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਕੋਟ ਕਰਕੇ ਅਸੀਂ ਬਿਲਕੁਲ ਹੌਟ ਆਇਲ ਵਿੱਚ ਫਰਾਈ ਕਰਨੀਆਂ ਨੇ। ਤੇ ਇੱਥੇ ਮੈਂ ਤੇਲ ਜਿਹੜਾ ਉਹ ਪਹਿਲਾਂ ਹੀ ਗਰਮ ਕਰ ਲਿੱਤਾ ਸੀ ਤੇ ਹੁਣ ਆਪਾਂ ਨੂਡਲਸ ਇਹਦੇ ਵਿੱਚ ਪਾ ਲੈਣੀਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਤੇਲ ਜਿਹੜਾ ਹੈ ਬੜੀ ਝਾਗ ਬਣਾਉਣ ਲੱਗਦਾ ਹੈ ਤੇ ਇਸ ਵਾਸਤੇ ਬਰਤਨ ਜਿਹੜਾ ਤੁਸੀਂ ਉਹ ਥੋੜ੍ਹਾ ਨੀਵਾਂ ਲੈਣਾ ਤੇ ਇਸ ਤਰੀਕੇ ਨਾਲ ਬਿਲਕੁਲ ਹਾਈ ਫਲੇਮ ਤੇ ਬਿਲਕੁਲ ਕੁਰਕੁਰੀ ਕਰਾਰੀ ਹੋਣ ਤੱਕ ਅਸੀਂ ਜਿਹੜੀ ਨੂਡਲਸ ਨੇ ਉਹਨਾਂ ਨੂੰ ਫਰਾਈ ਕਰ ਲਾਂਗੇ। ਤੇ ਇੱਥੇ ਨੂਡਲਸ ਜਿਹੜੀ ਨੇ ਉਹ ਗੋਲਡਨ ਹੋ ਚੁੱਕੀਆਂ ਨੇ। 5 ਮਿੰਟ ਲੱਗਦੇ ਨੇ, ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜਦ ਝਾਗ ਖਤਮ ਹੋ ਜਾਣ ਤੇ ਨੂਡਲਸ ਕਰਾਰੀ ਹੋ ਜਾਣ ਤੇ ਆਪਾਂ ਇਹਨਾਂ ਨੂੰ ਟਿਸ਼ੂ ਪੇਪਰ ਤੇ ਲਾ ਲਾਂਗੇ ਤਾਂ ਕਿ ਜਿਹੜਾ ਵੀ ਐਕਸਟਰਾ ਆਇਲ ਹੋਏ ਉਹ ਟਿਸ਼ੂ 'ਚ ਆ ਜਾਏ। ਤੇ ਹੁਣ ਆਪਾਂ ਸੂਪ ਬਣਾਉਣਾ ਸ਼ੁਰੂ ਕਰਾਂਗੇ। ਇਹਦੇ ਵਾਸਤੇ ਮੈਂ ਇੱਥੇ ਆਇਲ ਲੈ ਲਿੱਤਾ ਹੈ, 2 ਛੋਟੇ ਚਮਚ ਜਿੰਨਾ ਆਇਲ ਲਿੱਤਾ। ਬਹੁਤ ਜ਼ਿਆਦਾ ਆਇਲ ਦੀ ਕੋਈ ਜ਼ਰੂਰਤ ਨਹੀਂ ਹੈ ਸੂਪ ਵਿੱਚ, ਜਸਟ ਸਾਨੂੰ ਆਇਲ ਇਸ ਵਾਸਤੇ ਚਾਹੀਦਾ ਹੈ ਤਾਂ ਕਿ ਲਸਣ ਤੇ ਪਿਆਜ਼ ਦਾ ਤੇ ਲਸਣ ਤੇ ਜਿਹੜਾ ਅਦਰਕ ਦਾ ਫਲੇਵਰ ਹੈ ਉਹ ਇਹਦੇ ਵਿੱਚ ਆ ਜਾਏ। ਤੇ 8-10 ਕਲੀਆਂ ਲਸਣ ਦੀਆਂ ਬਿਲਕੁਲ ਬਰੀਕ ਚੌਪ ਕਰਕੇ ਤੇ ਅਦਰਕ ਦੀਆਂ ਮੈਂ ਇਹਦੇ 'ਚ ਪਾ ਲਿੱਤੀਆਂ ਨੇ ਤੇ ਇਹਨਾਂ ਨੂੰ ਫਰਾਈ ਕਰਾਂਗੇ, ਭੁੰਨਾਂਗੇ ਅਸੀਂ। ਤੇ ਨਾਲ ਹੀ ਅਸੀਂ ਹਰੀਆਂ ਮਿਰਚਾਂ ਵੀ ਐਡ ਕਰ ਦਿੱਤੀਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਅਸੀਂ ਜਦ ਪਿਆਜ਼ ਐਡ ਕੀਤੇ ਨੇ ਤਾਂ ਇਹ ਬਿਲਕੁਲ ਗੋਲਡਨ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇੱਕ ਇੱਕ ਕਰਕੇ ਸਾਰੀ ਸਬਜ਼ੀਆਂ ਪਾ ਦਾਂਗੇ, ਗਾਜਰ, ਪੱਤਾ ਗੋਭੀ ਤੇ ਨਾਲ ਹੀ ਜਿਹੜੀ ਅਸੀਂ ਸ਼ਿਮਲਾ ਮਿਰਚ, ਮਸ਼ਰੂਮ, ਇਹਨਾਂ ਨੂੰ 1 ਮਿੰਟ ਵਾਸਤੇ ਭੁੰਨਾਂਗੇ ਚੰਗੀ ਤਰੀਕੇ ਨਾਲ। ਭੁੰਨਣ ਨਾਲ ਇਹਨਾਂ ਦਾ ਫਲੇਵਰ ਜਿਹੜਾ ਉਹ ਨਿਖਰ ਕੇ ਆਉਂਦਾ ਹੈ ਤੇ ਕਰੰਚ ਵੀ ਜਿਹੜਾ ਹੈ ਉਹ ਬਣਿਆ ਰਹਿੰਦਾ ਹੈ। ਸਬਜ਼ੀਆਂ ਭੁੰਨਣ ਤੋਂ ਬਾਅਦ ਅਸੀਂ ਇੱਕ ਛੋਟਾ ਚਮਚ ਜਿੰਨਾ ਨਮਕ ਐਡ ਕਰ ਦਾਂਗੇ। ਬਾਅਦ 'ਚ ਤੁਸੀਂ ਨਮਕ ਐਡਜਸਟ ਕਰ ਸਕਦੇ ਹੋ ਸੂਪ ਵਿੱਚ ਉਹਦੀ ਕੁਆਂਟੀਟੀ ਦੇ ਅਕੋਰਡਿੰਗਲੀ। ਤੇ ਹੁਣ ਆਪਾਂ ਐਡ ਕਰ ਦਾਂਗੇ ਕਾਲੀਆਂ ਮਿਰਚਾਂ ਦਾ ਪਾਊਡਰ ਇੱਕ ਛੋਟਾ ਚਮਚ ਤੇ ਨਾਲ ਹੀ ਅਸੀਂ dark soya sauce, chilli sauce ਉਹ ਵੀ ਪਾ ਦਾਂਗੇ ਤੇ 1 ਮਿੰਟ ਵਾਸਤੇ ਭੁੰਨ ਲਾਂਗੇ। ਤੇ ਥੋੜ੍ਹਾ ਜਿਹਾ ਪਾਣੀ ਮੈਂ ਸੋਇਆ ਸੌਸ ਦੀ ਕਟੋਰੀ ਵਿੱਚ ਪਾ ਕੇ ਇਹਦੇ 'ਚ ਐਡ ਕਰ ਦਿੱਤਾ ਹੈ ਤੇ ਗੈਸ ਦਾ ਫਲੇਮ ਲੋ ਰੱਖਣਾ ਹੈ ਇਸ ਵੇਲੇ। ਤੇ ਹੁਣ ਆਪਾਂ ਸਿੱਧਾ ਜਿਹੜਾ ਵੈਜੀਟੇਬਲ ਸਟਾਕ ਅਸੀਂ ਰੈਡੀ ਕੀਤਾ ਸੀ ਉਹ ਪਾ ਦਾਂਗੇ। ਤੁਸੀਂ ਵੇਖ ਸਕਦੇ ਹੋ ਮੈਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰੀਕੇ ਨਾਲ ਬੋਇਲ ਕਰਕੇ ਫਿਰ ਇਸ ਨੂੰ ਰੈਡੀ ਕੀਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਐਕਸਟਰਾ ਪਾਣੀ ਵੀ ਐਡ ਕਰ ਰਹੇ ਹਾਂ ਤਾਂ ਕਿ ਜਦ ਸੂਪ ਬੋਇਲ ਕਰਾਂਗੇ ਤਾਂ ਜਦ ਇਹ ਥੋੜ੍ਹਾ ਰਿਡਿਊਸ ਹੋਏਗਾ ਇਸ ਵਾਸਤੇ। ਤੇ ਅੱਧਾ ਲੀਟਰ ਪਾਣੀ ਮੈਂ ਹੋਰ ਐਡ ਕੀਤਾ ਹੈ, ਕੁੱਲ 6 ਕੱਪ ਜਿੰਨਾ ਪਾਣੀ ਹੈ ਤੇ ਸੂਪ ਜਿਹੜਾ ਹੈ ਉਹ 5 ਕੱਪ ਜਿੰਨਾ ਰੈਡੀ ਹੋਏਗਾ। ਤੇ ਨਮਕ ਜਿਹੜਾ ਮੈਨੂੰ ਘੱਟ ਲੱਗ ਰਿਹਾ ਸੀ ਤੇ ਇਸ ਵਾਸਤੇ ਥੋੜ੍ਹਾ ਜਿਹਾ ਨਮਕ ਹੋਰ ਐਡ ਕਰ ਦਿੱਤਾ ਹੈ ਮੈਂ, ਅੱਧਾ ਛੋਟਾ ਚਮਚ ਜਿੰਨਾ। ਤੇ ਇਸ ਨੂੰ ਚੰਗੀ ਤਰੀਕੇ ਨਾਲ ਹੁਣ ਬੋਇਲ ਕਰਾਂਗੇ। ਤੇ ਨਾਲ ਹੀ ਮੈਂ ਐਡ ਕੀਤਾ ਹੈ ਵਿਨੇਗਰ। ਬੋਇਲ ਆਉਣ ਦੇ ਵੇਲੇ ਹੀ ਅਸੀਂ ਵਿਨੇਗਰ ਐਡ ਕਰਨਾ, ਬਹੁਤ ਪਹਿਲਾਂ ਐਡ ਨਹੀਂ ਕਰਨਾ। ਤੇ ਇੱਥੇ 2 ਛੋਟੇ ਚਮਚ ਵਿਨੇਗਰ ਪਾ ਦਿੱਤਾ ਹੈ ਮੈਂ ਤੇ ਸੂਪ ਨੂੰ 5 ਮਿੰਟ ਵਾਸਤੇ ਬੋਇਲ ਕੀਤਾ ਹੈ। ਤੇ ਹੁਣ ਆਪਾਂ ਪਾ ਦਾਂਗੇ ਧਨੀਏ ਦੀਆਂ ਡੰਡੀਆਂ ਤੇ ਧਨੀਆ ਬਰੀਕ ਚੌਪ ਕੀਤਾ ਹੋਇਆ। ਤੇ ਸੂਪ ਚੰਗੀ ਤਰੀਕੇ ਨਾਲ ਬੋਇਲ ਹੋ ਚੁੱਕਿਆ ਹੈ। ਤੇ ਹੁਣ ਜਦ ਇਹ ਬੋਇਲ ਹੋ ਜਾਏਗਾ ਚੰਗੀ ਤਰੀਕੇ ਨਾਲ ਤੇ ਅੱਧਾ ਕੱਪ ਪਾਣੀ ਵਿੱਚ ਇੱਕ ਵੱਡਾ ਚਮਚ ਕੌਰਨਫਲਾਰ ਦਾ ਐਡ ਕੀਤਾ ਹੈ ਮੈਂ। ਇਸ ਸੂਪ ਵਿੱਚ ਕੌਰਨਫਲਾਰ ਦੀ ਸਲਰੀ ਜਿਹੜੀ ਹੈ ਉਹ ਜ਼ਰੂਰੀ ਹੈ, ਨਹੀਂ ਤਾਂ ਪਾਣੀ ਵਰਗਾ ਸੂਪ ਰਹਿੰਦਾ ਹੈ। ਤੇ ਇਸ ਵਾਸਤੇ ਅੱਧਾ ਛੋਟੇ ਕੱਪ ਵਿੱਚ ਮੈਂ ਇੱਥੇ ਇੱਕ ਵੱਡਾ ਚਮਚ ਕੌਰਨਫਲਾਰ ਦੀ ਸਲਰੀ ਰੈਡੀ ਕਰ ਲਿੱਤੀ ਹੈ। ਤੇ ਹੁਣ ਇਹਨੂੰ ਚੰਗੀ ਤਰੀਕੇ ਨਾਲ ਚਲਾਉਂਦੇ ਹੋਏ ਇਹਨੂੰ ਐਡ ਕਰਨਾ ਹੈ।
ਬਿਲਕੁਲ ਇੱਕ ਥਾਂ ਤੇ ਨਹੀਂ ਪਾਣਾ, ਨਹੀਂ ਤਾਂ ਗੱਠਾਂ ਪੈ ਜਾਣਗੀਆਂ। ਤੇ ਇਸ ਤਰੀਕੇ ਨਾਲ ਚਮਚ ਨਾਲ ਹਿਲਾਉਂਦੇ ਹੋਏ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਸਲਰੀ ਪਾਵਾਂਗੇ। ਜਦ ਸਾਨੂੰ ਕੰਸਿਸਟੈਂਸੀ ਸਹੀ ਲੱਗੇਗੀ ਤੇ ਤੁਸੀਂ ਸਲਰੀ ਜਿਹੜੀ ਹੈ ਉਸ ਦੇ ਅਕੋਰਡਿੰਗਲੀ ਐਡ ਕਰ ਸਕਦੇ ਹੋ। ਤੇ ਕੰਸਿਸਟੈਂਸੀ ਜਿਹੜੀ ਹੈ ਬਿਲਕੁਲ ਸਹੀ ਹੈ, ਬਹੁਤ ਜ਼ਿਆਦਾ ਐਡ ਨਹੀਂ ਕੀਤਾ। ਤੇ ਥੋੜ੍ਹਾ ਜਿਹਾ ਪਾਣੀ ਪਾਇਆ ਮੈਂ ਕਟੋਰੀ ਵਿੱਚ। ਤੇ ਹੁਣ ਆਪਾਂ ਇਹ ਪਾਣੀ ਪਾ ਕੇ ਵੀ, ਕਿਉਂਕਿ ਕੌਰਨਫਲਾਰ ਜਿਹੜਾ ਹੈ ਉਹ ਥੱਲੇ ਬਹਿ ਜਾਂਦਾ ਹੈ, ਤੇ ਇਸ ਵਾਸਤੇ ਮੈਂ ਪਾਣੀ ਪਾ ਕੇ ਇਹਨੂੰ ਮਿਕਸ ਕੀਤਾ ਹੈ। ਤੇ ਤੁਸੀਂ ਵੇਖ ਸਕਦੇ ਹੋ ਸੂਪ ਜਿਹੜਾ ਹੈ ਗਾੜ੍ਹਾ ਹੋ ਚੁੱਕਿਆ ਹੈ ਤੇ ਕੌਰਨਫਲਾਰ ਜਿਹੜਾ ਹਲੇ ਵੀ ਮਾੜਾ ਜਿਹਾ ਕੌਲੀ ਵਿੱਚ ਹੈ ਤੇ ਉਹਨੂੰ ਮੈਂ ਸਾਈਡ ਤੇ ਧਰ ਰਹੀ ਹਾਂ। ਜੇ ਤੁਹਾਨੂੰ ਲੱਗੇ ਕਿ ਕੌਰਨਫਲਾਰ ਘੱਟ ਹੈ ਤੇ ਤੁਸੀਂ ਅੱਧਾ ਚਮਚ ਜਿੰਨਾ ਹੋਰ ਐਡ ਕਰਕੇ ਸਲਰੀ ਬਣਾ ਸਕਦੇ ਹੋ, ਬਟ ਮੈਨੂੰ ਬਹੁਤ ਜ਼ਿਆਦਾ ਗਾੜ੍ਹਾ ਸੂਪ ਨਹੀਂ ਚਾਹੀਦਾ ਸੀ, ਕਿਉਂਕਿ ਰੱਖਣ ਵੇਲੇ ਇਹ ਜਿਹੜਾ ਉਹ ਜੰਮ ਜਾਂਦਾ ਹੈ ਫਿਰ, ਇਸ ਵਾਸਤੇ ਚੰਗਾ ਨਹੀਂ ਲੱਗਦਾ। ਤੇ ਹੁਣ ਤੁਸੀਂ ਵੇਖ ਸਕਦੇ ਹੋ ਬਿਲਕੁਲ ਮਾਰਕੀਟ ਵਰਗਾ, ਹੋਟਲਾਂ ਵਰਗਾ ਜਿਹੜਾ ਸੂਪ ਹੈ ਉਹ ਰੈਡੀ ਹੋ ਚੁੱਕਿਆ ਹੈ। ਬਿਲਕੁਲ ਚੰਗੀ ਤਰੀਕੇ ਨਾਲ 3-4 ਮਿੰਟ ਵਾਸਤੇ ਬੋਇਲ ਕੀਤਾ ਹੈ ਕੌਰਨਫਲਾਰ ਪਾਉਣ ਤੋਂ ਬਾਅਦ। ਤੇ ਹੁਣ ਮੈਂ ਐਡ ਕੀਤੇ ਨੇ ਬਾਰੀਕ ਕੱਟੇ ਹੋਏ ਹਰੇ ਪਿਆਜ਼ ਤੇ ਹੁਣ ਆਪਾਂ ਸੂਪ ਨੂੰ ਸਰਵ ਕਰ ਦਾਂਗੇ। ਤੁਸੀਂ ਵੇਖ ਸਕਦੇ ਹੋ ਸਬਜ਼ੀਆਂ ਦਾ ਕਰੰਚ ਵੀ ਬਣਿਆ ਹੋਇਆ ਹੈ, ਬਿਲਕੁਲ ਘੁਲੀਆਂ ਵੀ ਨਹੀਂ ਨੇ ਤੇ ਸੂਪ ਬਹੁਤ ਹੀ ਵਧੀਆ ਦਿਸ ਰਿਹਾ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸੂਪ ਕਿਹੋ ਜਿਹਾ ਲੱਗਾ। ਇਹ ਸੂਪ ਜਿਹੜਾ ਹੈ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਜੇ ਤੁਹਾਨੂੰ ਪਸੰਦ ਹੋਏ ਤਾਂ ਤੁਸੀਂ ਇੱਕ ਛੋਟਾ ਚਮਚ ਚੀਨੀ ਵੀ ਪਾ ਸਕਦੇ ਹੋ ਇਹਦੇ ਵਿੱਚ, ਉਹਦੇ ਨਾਲ ਵੀ ਟੇਸਟ ਵੱਧ ਜਾਂਦਾ ਹੈ। ਤੇ ਇੱਥੇ ਮੈਂ ਚੀਨੀ ਅਵੋਇਡ ਕੀਤੀ ਹੈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਗਾਰਨਿਸ਼ ਕਰਾਂਗੇ ਨੂਡਲਸ ਨਾਲ। ਤੁਸੀਂ ਇਹ ਕ੍ਰਿਸਪੀ ਨੂਡਲਸ ਜਦ ਇਹਦੇ ਤੇ ਸਰਵ ਕਰੋਗੇ ਤੇ ਤੁਹਾਨੂੰ ਮਜ਼ਾ ਆ ਜਾਏਗਾ। ਆਪਣੀ ਫੈਮਿਲੀ ਤੇ ਫਰੈਂਡਸ ਵਾਸਤੇ ਬਣਾ ਕੇ ਵੇਖੋ ਤੇ ਆਪਣੇ ਵਾਸਤੇ ਵੀ ਟਰਾਈ ਕਰੋ। ਤੇ ਜੇ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ ਤੇ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓਜ਼ ਨੂੰ ਸ਼ੇਅਰ ਕਰਨਾ ਆਪਣੀ ਫੈਮਿਲੀ ਤੇ ਫਰੈਂਡਸ ਦੇ ਨਾਲ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਥੇ ਤੱਕ ਵੀਡੀਓ ਵੇਖਣ ਲਈ, ਤੇ ਮੈਂ ਤੁਹਾਨੂੰ ਦਿਲ ਤੋਂ ਸ਼ੁਕਰੀਆ ਕਹਿੰਦੀ ਹਾਂ। ਨਾਲ ਹੀ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।